ਦਾ ਸੁਪਨਾ ਸੀ, ਕਿਉਂਕਿ ਪਹਿਲਾਂ ਜਿਹੜਾ ਕਾਸਕੋ ਦਾ ਖੇਡ ਮੇਲਾ ਹਰ ਸਾਲ ਕਰਵਾਇਆ ਜਾਂਦਾ, ਪਰ ਸੋਨੀ ਪ੍ਰਧਾਨ ਬਾਈ ਕਹਿੰਦਾ ਵੀ ਆਪਾਂ ਇਸ ਸਾਲ ਲੈਦਰ ਦਾ ਖੇਡ ਮੇਲਾ ਵਧੀਆ ਪ੍ਰਾਈਜ਼ ਰੱਖ ਕੇ, ਵਧੀਆ ਪ੍ਰਬੰਧ ਕਰਕੇ ਜਿਹੜਾ ਕਰਵਾਉਣਾਗਾ, ਕਿਉਂਕਿ ਅੱਜ ਸਮਾਂ ਮੰਗ ਕਰਦਾ ਵੀ ਆਪਾਂ ਨਵੇਂ ਮੁੰਡਿਆਂ ਨੂੰ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜੋੜੀਏ, ਕਿਉਂਕਿ ਪੰਜਾਬ ਦੀ ਜਵਾਨੀ ਜਿਹੜੀ ਭਟਕੀ ਵੀ ਇੱਧਰ ਉੱਧਰ ਫਿਰਦੀ ਆ, ਨਸ਼ਿਆਂ ਤੋਂ ਦੂਰ ਕਰਨਾ ਤਾਂ ਖੇਡਾਂ ਦੇ ਨਾਲ ਜੋੜਨਾ ਬੜਾ ਜ਼ਰੂਰੀ ਆ। ਸੋਨੀ ਬਾਈ, ਅੱਜ ਕੱਲ ਗੱਲ ਕੋਲਡ ਡਰਿੰਕ ਤੋਂ ਸ਼ੁਰੂ ਹੋ ਜਾਂਦੀ ਹੈ, ਫਿਰ ਲਾਲ ਜੀਆਂ ਸਟਿੰਗਾਂ ਚੱਲ ਪਈਆਂ, ਫਿਰ ਆ ਲਾਲ ਚਿੱਟੇ ਜਿਹੇ ਸਿਗਨੇਚਰ ਚੱਲ ਪਏ, ਫਿਰ ਪੰਨੀ ਤੇ ਲਾਉਂਦੇ ਆ ਤੇ ਫਿਰ ਟੀਕੇ ਲੱਗਦੇ ਆ ਤੇ ਫਿਰ ਘਰਾਂ 'ਚ ਸੱਥਰ ਵਿਸਦੇ ਆ। ਪਰ ਸਾਨੂੰ ਇਦਾਂ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਪਿੰਡੋਂ ਪਿੰਡੀ ਇਦਾਂ ਦੇ ਖੇਡ ਮੇਲੇ, ਇਦਾਂ ਦੇ ਪ੍ਰਬੰਧ ਜਿਹੜੇ ਹੋਣੇ ਬੜੇ ਜ਼ਰੂਰੀ ਨੇ। ਇਸ ਪੱਖੋਂ ਵਧਾਈ ਦੇ ਪਾਤਰ ਸ਼ਹੀਦ ਆਜ਼ਮ ਸਪੋਰਟਸ ਕਲੱਬ ਸਾਡਾ, ਸਾਡੇ ਸੋਨੀ ਬਾਈ ਹੋਣੀ ਸਮੂਹ ਕਲੱਬ ਵਧਾਈ ਦੇ ਪਾਤਰ ਆ। ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ। ਹਰ ਸਾਲ ਬਾਈ ਕਹਿੰਦਾ ਹੁਣ ਆਪਾਂ ਇਦਾਂ ਹੀ ਜਿਹੜਾ ਟੂਰਨਾਮੈਂਟ ਉਹ ਕਰਵਾਉਂਦੇ ਜਾਰੀ ਰਹੂਗਾ। ਸੋਨੀ ਬਾਈ ਕਹਿੰਦਾ ਹਰ ਸਾਲ ਹੀ ਆਪਾਂ ਇਦਾਂ ਦੇ ਟੂਰਨਾਮੈਂਟ, ਬੇਸ਼ੱਕ ਕਾਸਕੋ ਦਾ ਹੋਵੇ ਜਾਂ ਫਿਰ ਲੈਦਰ ਦਾ ਹੋਵੇ, ਐ ਨਹੀਂ ਪਤਾ ਦੋਨੇ ਕਰਾ ਦਿਆ ਕਰੀਏ। ਹਰ ਸਾਲ ਹੀ ਭਰਾਵਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਇਸ ਗਰਾਊਂਡ ਦੇ ਵਿੱਚ ਰੌਣਕਾਂ ਲੱਗਦੀਆਂ ਰਹਿਣਗੀਆਂ। ਵਾਹਿਗੁਰੂ ਤਰੱਕੀ ਦੇਵੇ ਭਰਾਵਾਂ ਨੂੰ ਇੰਨੇ ਵਧੀਆ।